ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਜਥੇਦਾਰ ਸ਼੍ਰੀ ਪਟਨਾ ਸਾਹਿਬ ਇਕਬਾਲ ਸਿੰਘ, ਜਿਨ੍ਹਾਂ ਦੇ ਉੱਤੇ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਆਏ ਨੇ ਤੇ ਉਹਨਾਂ ਦਾ ਪੁੱਤ ਸਰੇਆਮ ਸ਼੍ਰੀ ਪਟਨਾ ਸਾਹਿਬ ਗੁਰੂ ਘਰ ਦੇ ਕੰਪਲੈਕਸ ਦੇ ਅੰਦਰ ਬੈਠ ਕੇ ਸ਼ਰਾਬ ਅਤੇ ਤੰਬਾਕੂ ਦਾ ਸੇਵਨ ਕਰਦਾ ਹੋਇਆ ਨਜ਼ਰ ਆਇਆ ਸੀ ਅਤੇ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜੋ ਅਸੀਂ ਤੁਹਾਨੂੰ ਪਹਿਲਾਂ ਵੀ ਵਿਖਾਈਆਂ ਨੇ। ਅਤੇ ਲਗਾਤਾਰ ਸਿੱਖ ਸੰਗਤ ਅਤੇ ਸਿੱਖ ਬੁੱਧੀਜੀਵੀਆਂ ਵੱਲੋਂ ਕੀਤੇ ਜਾ ਰਹੇ ਵਿਰੋਧ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਇਕਬਾਲ ਸਿੰਘ ਖਿਲਾਫ ਆਏ ਇੱਕ ਤੋਂ ਬਾਅਦ ਇੱਕ ਮੰਗ ਪੱਤਰ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ 7 ਮੈਂਬਰਾਂ ਦੀ ਕਮੇਟੀ ਬਣਾਈ ਸੀ ਜਥੇਦਾਰ ਇਕਬਾਲ ਸਿੰਘ ਦੀ ਜਾਂਚ ਵਾਸਤੇ। ਕਮੇਟੀ ਤੋਂ ਬਾਅਦ ਹੁਣ ਜਥੇਦਾਰ ਇਕਬਾਲ ਸਿੰਘ ਨੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਆਪਣੀਆਂ ਘਟੀਆ ਕਾਰਗੁਜ਼ਾਰੀਆਂ ਦੇ ਚੱਲਦੇ, ਆਪਣੇ ਪਰਿਵਾਰ ਦੀਆਂ ਘਟੀਆ ਕਾਰਗੁਜ਼ਾਰੀਆਂ ਦੇ ਚੱਲਦੇ, ਜੋ ਸਾਡੇ ਇੱਕ ਪਵਿੱਤਰ ਸਥਾਨ ਸ਼੍ਰੀ ਪਟਨਾ ਸਾਹਿਬ ਸਿੱਖਾਂ ਦੇ ਤਖਤ ਤੇ ਬੈਠ ਕੇ ਅਜਿਹੀਆਂ ਘਟੀਆ ਹਰਕਤਾਂ ਕਰਦੇ ਸਨ ਜੋ ਸਿੱਖੀ ਨੂੰ ਢਾਹ ਲਾ ਰਹੀਆਂ ਸਨ, ਸਿੱਖੀ ਮਰਿਆਦਾ ਦੀਆਂ ਧੱਜੀਆਂ ਉਡਾ ਰਹੀਆਂ ਸਨ। ਇਸ ਸਾਰੇ ਮਸਲੇ ਦੇ ਉੱਤੇ ਪਰਮਜੀਤ ਸਿੰਘ ਸਰਨਾ ਨੇ ਰੱਜ ਕੇ ਇਕਬਾਲ ਸਿੰਘ ਨੂੰ ਨਿਸ਼ਾਨੇ ਤੇ ਲਿਆ ਅਤੇ ਕਿਹਾ ਕਿ ਇਕਬਾਲ ਸਿੰਘ ਨੇ ਸਿੱਖ ਕੌਮ ਦੀ ਮਾਨ ਮਰਿਆਦਾ ਨੂੰ ਤਹਿਸ ਨਹਿਸ ਕੀਤਾ ਹੈ ਅਤੇ ਅਵਤਾਰ ਸਿੰਘ ਹਿੱਤ ਨੇ ਪਹਿਲੀ ਵਾਰ ਕੋਈ ਚੰਗਾ ਕੰਮ ਕੀਤਾ ਹੈ।
ਤਖਤ ਸ੍ਰੀ ਪਟਨਾ ਸਾਹਿਬ ਵਰਗੇ ਮਹਾਨ ਸਥਾਨ ਤੋਂ ਗਿਆਨੀ ਇਕਬਾਲ ਸਿੰਘ ਨੇ ਆਪਣਾ ਅਸਤੀਫਾ ਜਿਹੜਾ ਉਹ ਦੇ ਦਿੱਤਾ। ਇਹ ਸਿੱਖ ਕੌਮ ਦੇ ਲਈ ਬੜੀ ਖੁਸ਼ੀ ਦੀ ਗੱਲ ਹੈ। ਇਹ ਸ਼ਖਸ ਹਰ ਪੱਖੋਂ ਇਤਨਾ ਕਰਪਟ ਸੀ ਜਿਹਦਾ ਕੋਈ ਬਿਆਨ ਨਹੀਂ ਕੀਤਾ ਜਾ ਸਕਦਾ। ਇਸ ਸ਼ਖਸ ਨੇ ਸਿੱਖ ਕੌਮ ਦੀ ਮਾਨ ਮਰਿਆਦਾ ਪਰੰਪਰਾਵਾਂ ਦੀਆਂ ਧੱਜੀਆਂ ਲਾਹ ਕੇ ਰੱਖ ਦਿੱਤੀਆਂ ਸਨ। ਇਹ ਪੈਸੇ ਪਿੱਛੇ ਔਰ ਬਾਕੀ ਜਿਹੜੀਆਂ ਤਾਕਤਾਂ ਸਨ ਐਂਟੀ ਸਿੱਖ, ਉਹਨਾਂ ਦੇ ਤੇ ਚੜ੍ਹ ਕੇ ਜੋ ਇਸ ਕੌਮ ਨੇ, ਜੋ ਇਸਨੇ ਸਿੱਖ ਕੌਮ ਨੂੰ ਨੁਕਸਾਨ ਪਹੁੰਚਾਇਆ, ਜੋ ਇਸਨੇ ਤਖਤ ਸਾਹਿਬ ਦੀ ਮਾਨ ਮਰਿਆਦਾ ਤਹਿਸ ਨਹਿਸ ਕੀਤਾ ਹੈ, ਇਹ ਪਾਪ ਦਾ ਜਿਹੜਾ ਪਲੰਦਾ ਸੀ ਉਹ ਭਰ ਕੇ ਅੱਜ ਇਹਨੇ ਅਸਤੀਫਾ ਦਿੱਤਾ। ਮੈਂ ਇਸ ਗੱਲ ਦੀ ਖੁਸ਼ੀ ਪ੍ਰਗਟ ਕਰਦਾ ਵਾਂ ਕਿ ਤਖਤ ਸ੍ਰੀ ਪਟਨਾ ਸਾਹਿਬ ਦੀ ਕਮੇਟੀ ਨੇ, ਜਿਹਦਾ ਪ੍ਰਧਾਨ ਅਵਤਾਰ ਸਿੰਘ ਹਿੱਤ ਹੈ, ਉਸਨੇ ਜ਼ਿੰਦਗੀ ਦੇ ਪਹਿਲਾ ਕੋਈ ਚੰਗਾ ਕੰਮ ਕੀਤਾ ਆਪਣੀ ਜ਼ਿੰਦਗੀ 'ਚ ਮੇਰੀ ਅਕਲ ਮੁਜਬ। ਔਰ ਮੈਂ ਸਮਝਾਂਗਾ ਕਿ ਇਸ ਨੂੰ ਜੜ੍ਹੋਂ ਉਖੇੜਨ ਦੇ ਲਈ ਜਿਹੜੇ ਜਿਹੜੇ ਇਸ ਤਖਤ ਸਾਹਿਬ ਪਟਨਾ ਕਮੇਟੀ ਦੇ ਵਿੱਚ ਇਹਦੇ ਹੱਕ ਵਿੱਚ ਨਿਤਰਨ, ਉਹਨਾਂ ਨੂੰ ਮੈਂਬਰੀ ਚੋਂ ਖਾਰਿਜ ਕੀਤਾ ਜਾਵੇ ਔਰ ਕੋਈ ਵੀ ਅਹੁਦਾ ਉਹਨਾਂ ਉੱਤੇ ਬਿਲਕੁਲ ਨਾ ਰਹਿਣ ਦਿੱਤਾ ਜਾਵੇ, ਤਾਂ ਹੀ ਪੂਰੀ ਸਫਲਤਾ ਤੁਹਾਨੂੰ ਪ੍ਰਾਪਤ ਹੋਏਗੀ। ਮੈਂ ਇਸ ਦੇ ਗੱਲ ਲਈ ਜਥੇਦਾਰ ਸ੍ਰੀ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਵਧਾਈ ਦਿੰਦਾ ਔਰ ਸਮੁੱਚੀਆਂ ਉਹਨਾਂ ਸ਼ਖਸੀਅਤਾਂ ਨੂੰ ਵਧਾਈ ਦਿੰਦਾ ਜਿਹਦੇ ਲਈ ਇਹਨਾਂ ਨੇ ਉਪਰਾਲਾ।
ਗੁਰਪਿਆਰਿਓ, ਸਾਡੀਆਂ ਸਰਮੌਰ ਜਥੇਬੰਦੀਆਂ ਜਾਂ ਤਖਤਾਂ ਦੇ ਜੋ ਵੀ ਆਗੂ ਹੈ ਨੇ, ਜੋ ਵੀ ਸਾਡੇ ਧਾਰਮਿਕ ਆਗੂ ਹੈ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕਿਸੇ ਦੇ ਅਧੀਨ ਰਹਿ ਕੇ ਕੰਮ ਨਾ ਕਰਨ ਅਤੇ ਨਾ ਕੋਈ ਅਜਿਹਾ ਪੁੱਠਾ ਕੰਮ ਕਰਨ ਜਿਸ ਦੇ ਨਾਲ ਲੋਕਾਂ ਦੇ ਵਿੱਚ ਉਹਨਾਂ ਦੀ ਛਵੀ ਖਰਾਬ ਹੋਵੇ, ਕਿਉਂਕਿ ਜੋ ਵੀ ਸਾਡੇ ਤਖਤਾਂ ਦੇ ਜਥੇਦਾਰ ਹੈ ਨੇ ਜਾਂ ਸਰਮੌਰ ਜਥੇਬੰਦੀਆਂ ਦੇ ਪ੍ਰਧਾਨ ਹੈ ਨੇ, ਉਹਨਾਂ ਨੇ ਸਾਰੀ ਕੌਮ ਨੂੰ ਸੁਨੇਹੇ ਦੇਣੇ ਨੇ, ਸੰਦੇਸ਼ ਦੇਣੇ ਨੇ। ਪਰ ਜੇਕਰ ਉਹਨਾਂ ਦੇ ਚਰਿੱਤਰ ਦੇ ਉੱਤੇ ਹੀ ਦਾਗ ਹੋਣਗੇ, ਜੇਕਰ ਉਹ ਹੀ ਘਟੀਆ ਹਰਕਤਾਂ ਤੇ ਉਤਰੇ ਹੋਣਗੇ, ਜੇਕਰ ਉਹ ਹੀ ਲੋਕ ਭਲਾਈ ਨੂੰ ਛੱਡ ਆਪ ਭਲਾਈ ਵਿੱਚ ਲੱਗੇ ਹੋਣਗੇ, ਕਾਮ ਕ੍ਰੋਧ ਲੋਭ ਮੋਹ ਦੇ ਵਿੱਚ ਫਸੇ ਹੋਣਗੇ, ਤਾਂ ਫਿਰ ਅਜਿਹੇ ਅਹੁਦੇਦਾਰਾਂ ਨੂੰ ਕਿਨਾਰੇ ਕਰਨਾ ਹੀ ਪੈਂਦਾ ਹੈ। ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਜਿੱਥੇ ਵੀ ਅਜਿਹੇ ਘਟੀਆ ਪ੍ਰਚਾਰਕ, ਅਹੁਦੇਦਾਰ ਜਾਂ ਜਥੇਦਾਰ ਮਿਲਣ ਤਾਂ ਉਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਵੇ, ਤਾਂ ਜੋ ਅਜਿਹੇ ਮਸੰਦ ਜੋ ਕੌਮ ਦੇ ਵਿੱਚ ਰਹਿ ਕੇ ਚੋਲੇ ਪਾ ਕੇ ਕੌਮ ਨੂੰ ਢਾਹ ਲਾ ਰਹੇ ਨੇ, ਉਹਨਾਂ ਨੂੰ ਕੱਢ ਕੌਮ ਤੋਂ ਬਾਹਰ ਕੀਤਾ ਜਾਵੇ ਤੇ ਸਿੱਖ ਕੌਮ ਦੀ ਹੋਰ ਚੜ੍ਹਦੀ ਕਲਾ ਹੋ ਸਕੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।